2-3 ਦਿਨ ਪਹਿਲਾਂ ਸਾਡੇ ਚੈਨਲ ਦੇ ਉੱਪਰ ਇੱਕ ਵੀਡੀਓ ਜਨਤਕ ਕੀਤੀ ਸੀ ਖਰਾਬ ਸੜਕਾਂ ਨੂੰ ਲੈ ਕੇ ਪਿੰਡ teur ਦੀ। ਪਿੰਡ teur ਦੇ ਨਿਵਾਸੀਆਂ ਨੇ ਖਰਾਬ ਸੜਕਾਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਕੁਝ ਬਜ਼ੁਰਗਾਂ ਦੇ ਨਿੱਜੀ ਬਿਆਨ ਸੀ। ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚੋਂ ਫੋਨ ਆ ਰਹੇ ਸੀ ਕੱਲ ਰਾਤ ਦੇ ਵੀ 9-10 ਵਜੇ ਦੇ ਕਰੀਬ ਪਿੰਡ teur ਦੇ ਵਿੱਚ ਪੁਲਿਸ ਪਹੁੰਚਦੀ ਹੈ, ਇੱਕ ਦੋ ਤਿੰਨ ਬਜ਼ੁਰਗਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਪਹੁੰਚੇ ਆ। ਬਾਈ ਹੋਣੀ ਕਹਿੰਦੇ ਵੀ ਬਜ਼ੁਰਗ ਨੂੰ ਕੁਝ ਪਿੰਡ ਦੇ ਹੀ ਬੰਦੇ ਨੇ ਉਹ ਚੱਕ ਕੇ ਲੈ ਕੇ ਗਏ ਨੇ ਹੁਣ, ਤੇ ਗੱਲਬਾਤ ਕਰਦੇ ਆ ਪੂਰੀ ਗੱਲ।
ਜੋ ਬਜ਼ੁਰਗਾਂ ਨੇ ਗੱਲਾਂ ਕਰੀਆਂ, ਉਹ ਬਿਲਕੁਲ ਸਹੀ ਕਰੀਆਂ। ਹੁਣ ਕਿਆ ਹੋਇਆ, ਉਹਨਾਂ ਨੂੰ ਧਮਕਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਵਲੰਟੀਅਰ ਹੈ, ਉਹ ਉੱਪਰ ਸ਼ਿਕਾਇਤ ਕਰਦੇ ਹੈ। ਉਹਨਾਂ ਦੀ ਸ਼ਿਕਾਇਤ ਕਰਕੇ ਇੱਕ ਬੰਦੇ ਨੂੰ ਧਮਕਾਇਆ ਇੰਨਾ ਵੀ ਉਹ ਤੋਂ ਮਾਫੀ ਮੰਗਵਾਈ ਗਈ।
ਆਪਣੇ ਪਿੰਡ ਦਾ ਇੱਕ ਹੈਪੀ ਹੈ ਜੀ ਉਰੇ, ਉਹਦੀ ਘਰ ਵਾਲੀ ਹਰਪ੍ਰੀਤ ਕੌਰ ਹੈ। ਉਹ ਬਲਾਕ ਪ੍ਰਧਾਨ ਹੈ। ਉਹਨੇ ਮਤਲਬ ਵੀ ਬੰਦੇ ਨੂੰ ਡਰਾ ਡਰਾ ਕੇ ਘਰਾਂ ਤੁਹਾਡੇ ਪਰਚਾ ਹੋ ਜਾਣਾ, ਫਲਾਣਾ ਹੋ ਜਾਣਾ, ਆਹ ਹੋ ਜਾਣਾ, ਆਪਣੀ ਗੱਡੀ 'ਚ ਲੈ ਗਿਆ, ਮਤਲਬ ਵੀ ਉੱਥੇ ਗਗਨ ਅਨਮੋਲ ਦੀ ਕੋਠੀ ਲੈ ਗਈ। ਉਹਦੇ ਮਾਫੀ ਮੂਫੀ ਮੰਗਵਾਉਂਗੇ। ਹੁਣ ਪਹਿਲੇ ਇੱਕ ਬੰਦੇ ਦੇ ਮਾਫੀ ਮੰਗਵਾਈ ਐ ਡਰਾ ਕੇ।
ਦੂਸਰੇ ਬੰਦਾ ਜਿਹੜੇ ਨੇ ਬੋਲਿਆ ਤਾਂ ਵੀ ਪੰਚਾਇਤ ਜਿਹੜੀਆਂ ਕਚਹਿਰੀਆਂ ਇਹਨਾਂ ਦੇ ਵਿੱਚ ਪੈਸੇ ਲੈਂਦੇ ਆ ਰਜਿਸਟਰੀਆਂ ਦੇ, ਉਹ ਗੱਲ ਸੱਚੀ ਹੈ। ਉਹ ਗੱਲ ਇਹ ਸੱਚੀ ਹੋਣੇ ਕਰਕੇ ਉਹਨਾਂ ਨੂੰ ਤਕਲੀਫ ਹੋਈ ਹੈ। ਉਸ ਬੰਦੇ ਨੂੰ ਰਾਤ ਨੂੰ ਰਾਤ 9 ਵਜੇ ਦੇ ਕਰੀਬ, 9:30 ਵਜੇ ਦੇ ਕਰੀਬ ਪੁਲਿਸ ਦੀਆਂ ਦੋ ਤਿੰਨ ਗੱਡੀਆਂ ਆਈਆਂ। ਉਹ ਸਿਆਣੇ ਬੰਦੇ ਨੂੰ ਉਹਦੇ ਗੇਟ ਨੂੰ ਬਹੁਤ ਜ਼ੋਰ ਨਾਲ ਖੜਕਾਇਆ ਗਿਆ, ਧਮਕਾਇਆ ਗਿਆ ਉਹਨਾਂ ਨੂੰ।
ਜਿਹੜਾ ਹੈਪੀ ਹੈ ਲੈ ਕੇ ਗਿਆ ਏ ਹਰਪ੍ਰੀਤ ਕੌਰ, ਉਹਦਾ ਵੀ ਸਾਰਾ ਪਿੰਡ ਬਾਈਕਾਟ ਕਰਦਾ ਅੱਜ ਦੇ ਬਾਅਦ ਵੀ ਜੇ ਪਿੰਡ ਦੇ ਬੰਦਿਆਂ ਦਾ ਨਹੀਂ ਸਾਥ ਦਊਂਗੀ, ਉਹ ਪਿੰਡ ਦੇ ਨਾਲ ਧੱਕਾ ਕਰਾਉਂਗੀ, ਤਾਂ ਗਾਹਾਂ ਨੂੰ ਨਾ ਇਲੈਕਸ਼ਨ ਲੜਨਾ ਬਲਾਕ ਸੰਮਤੀ ਦਾ, ਸਾਰਾ ਪਿੰਡ ਉਹਦਾ ਬਾਈਕਾਟ ਕਰੂੰਗਾ, ਕੋਈ ਉਹਨੂੰ ਵੋਟ ਨਹੀਂ ਪਾਊਗਾ।
ਇਹ ਸਾਨੂੰ ਇਕੱਠ ਤਾਂ ਕਰਨਾ ਪਿਆ ਵੀ ਉਹ ਬਜ਼ੁਰਗ ਨੂੰ ਧਮਕਾਇਆ ਗਿਆ। ਇੱਕ ਵਲੰਟੀਅਰ ਹੁਣ ਉਸ ਸਾਡੇ ਬਜ਼ੁਰਗ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਗਿਆ।
ਤੁਹਾਡੇ ਪਿੰਡ ਦੇ ਹੀ ਇਹ ਵਲੰਟੀਅਰ?
ਹਾਂਜੀ, ਉਹ ਸਾਡੇ ਪਿੰਡ ਦਾ ਹੀ ਹੈ। ਉਹ ਉਹਨੂੰ ਬਿਠਾ ਕੇ ਲੈ ਗਿਆ। ਦੋ ਤਿੰਨ ਬੰਦੇ ਹੀ ਹੈ, ਕੋਈ ਬਹੁਤੇ ਆਮ ਆਦਮੀ ਪਾਰਟੀ ਦੇ ਇੱਥੇ ਬੰਦੇ ਨਹੀਂ ਹੈ।
ਪਾਰਟੀਆਂ ਹੁਣ ਇੰਨੀ ਨਿੱਜੀ ਉੱਤਰ ਜਾਣਗੀਆਂ, ਗਰਾਊਂਡ ਲੈਵਲ ਤੇ ਜੇ ਗੱਲ ਕਰੀਏ, ਲੋਕਾਂ ਨੂੰ ਘਰਾਂ ਦੇ ਵਿੱਚ ਚੱਕਣਗੇ, ਕਿਉਂਕਿ ਲੋਕਤੰਤਰ ਦੇ ਵਿੱਚ ਸਭ ਨੂੰ ਬੋਲਣ ਦੀ ਆਜ਼ਾਦੀ ਹੈ।
ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਜਿਵੇਂ ਰਾਤ 9 ਵਜੇ ਇੱਕ 65 ਸਾਲ ਦੇ ਬਜ਼ੁਰਗ ਨੂੰ ਪੁਲਿਸ ਲੈਣ ਆਈ ਸੀ, ਇਹ ਸਾਰੀ ਕਾਰਵਾਈ ਹਲਕੇ ਦੇ ਐਮਐਲਏ ਕਰਾ ਰਹੀ ਹੈ। ਰਾਤ ਮਤਲਬ ਮਨ ਨੂੰ ਠੇਸ ਵੱਜੀ ਪਿੰਡ ਦੇ ਲੋਕਾਂ ਨੂੰ, ਉਹਦੇ ਵਿਰੁੱਧ ਆ ਸਾਰਾ ਇਕੱਠ ਹੈ ਸਾਡੇ ਪਿੰਡ ਦਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁੰਦੇ ਸੀਗੇ ਵੀ ਲੀਡਰ ਜਦੋਂ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਪਿੰਡਾਂ ਦੇ ਵਿੱਚ ਆਉਣਗੇ, ਤੁਸੀਂ ਸਵਾਲ ਪੁੱਛਿਆ ਕਰੋ। ਪਰ ਕਿਤੇ ਨਾ ਕਿਤੇ ਹੁਣ ਦੇਖੀਏ ਬਾਈ, ਜੇ ਲੀਡਰਾਂ ਨੂੰ ਲੋਕ ਸਵਾਲ ਕਰਦੇ ਨੇ, ਫਿਰ ਲੱਗਦਾ ਹੁਣ ਪਰਚੇ ਹੋਣਗੇ, ਪੁਲਿਸ ਘਰਾਂ ਦੇ ਵਿੱਚ ਵੜੂਗੀ।
ਫਿਰ ਪਰਚੇ ਕਰਾਉਂਗੇ ਜੀ, ਪੁਲਿਸ ਆਂਦੀ ਹੈ, ਰਾਤ ਵੀ ਪੁਲਿਸ ਆਈ ਵੀ ਸੀ ਉਰੇ, ਕੰਧਾਂ ਟੱਪਣ ਨੂੰ ਤਿਆਰ ਹੋਈ ਵੀ ਸੀ ਪੁਲਿਸ ਉਰੇ ਜੀ।
ਐਮਐਲਏ ਸਾਹਿਬ ਕੰਮ ਮੰਗਦੇ ਆ। ਮੈਂ ਪਿੰਡ ਦਾ ਸਰਪੰਚ ਹੈ, ਜੇ ਮੈਂ ਕੰਮ ਕਰੂੰਗਾ ਤਾਂ ਲੋਕ ਮੈਨੂੰ ਚੰਗਾ ਕਹੂੰਗੇ, ਨਹੀਂ ਕਹੂੰਗਾ, ਕਿਉਂਕਿ ਆਪਾਂ ਤਾਂ ਲੋਕਾਂ ਦੇ ਚੁਣੇ ਹੋਏ ਆ।
ਨਾ ਵੀ ਅਸੀਂ ਆਪਣੀ ਗੱਲ ਰੱਖਦੇ ਹਾਂ, ਸ਼ਾਇਦ ਮੇਰੇ ਘਰੇ ਵੀ ਪੁਲਿਸ ਦਸਤਕ ਦੇ ਸ਼ਾਮ ਤੱਕ, ਲੇਕਿਨ ਡਰਨੇ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਸਾਰਾ ਭਾਈਚਾਰਾ ਇਕੱਠਾ ਸਾਡਾ। ਅਸੀਂ ਤਾਂ ਇਹ ਕਹੂੰਗੇ ਵੀ ਅਸੀਂ ਤਾਂ ਬਾਈਕਾਟ ਕਰਨੇ, ਪਰ ਸਾਨੂੰ ਤਾਂ ਇਹ ਹੋ ਜਾਣਾ ਜਾਂ ਪਿੰਡ ਦੇ ਬਾਹਰ ਲਿਖ ਕੇ ਲਾ ਦੇਣਾ ਵੀ ਇੱਥੇ ਆਉਣਾ ਮਨਾ ਹੈ।
ਇਹ ਤਾਂ
ਮੋਹਾਲੀ ਜ਼ਿਲ੍ਹੇ ਦੇ ਹਲਕਾ ਖਰੜ ਦੇ ਵਿੱਚ 2-3 ਦਿਨ ਪਹਿਲਾਂ ਸਾਡੇ ਚੈਨਲ ਦੇ ਉੱਪਰ ਇੱਕ ਵੀਡੀਓ ਜਨਤਕ ਕੀਤੀ ਸੀ ਖਰਾਬ ਸੜਕਾਂ ਨੂੰ ਲੈ ਕੇ ਪਿੰਡ teur ਦੀ। ਪਿੰਡ teur ਦੇ ਨਿਵਾਸੀਆਂ ਨੇ ਖਰਾਬ ਸੜਕਾਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਕੁਝ ਬਜ਼ੁਰਗਾਂ ਦੇ ਨਿੱਜੀ ਬਿਆਨ ਸੀ। ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚੋਂ ਫੋਨ ਆ ਰਹੇ ਸੀ ਕੱਲ ਰਾਤ ਦੇ ਵੀ 9-10 ਵਜੇ ਦੇ ਕਰੀਬ ਪਿੰਡ teur ਦੇ ਵਿੱਚ ਪੁਲਿਸ ਪਹੁੰਚਦੀ ਹੈ, ਇੱਕ ਦੋ ਤਿੰਨ ਬਜ਼ੁਰਗਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਪਹੁੰਚੇ ਆ। ਬਾਈ ਹੋਣੀ ਕਹਿੰਦੇ ਵੀ ਬਜ਼ੁਰਗ ਨੂੰ ਕੁਝ ਪਿੰਡ ਦੇ ਹੀ ਬੰਦੇ ਨੇ ਉਹ ਚੱਕ ਕੇ ਲੈ ਕੇ ਗਏ ਨੇ ਹੁਣ, ਤੇ ਗੱਲਬਾਤ ਕਰਦੇ ਆ, ਪੂਰੀ ਗੱਲਬਾਤ ਹੈਗੀ। ਜਸਪਾਲ ਬਾਈ ਹੁਣ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪੂਰੀ ਗੱਲ ਕੀ ਹੈ, ਥੋੜਾ ਦੱਸਣਾ ਚਾਹੋਗੇ? ਜਿਹੜੀ ਤੁਸੀਂ ਦੱਸ ਰਹੇ ਸੀ ਵੀ ਰਾਤ ਪੁਲਿਸ ਵੀ ਆਈ ਸੀ ਪਿੰਡ ਦੇ ਵਿੱਚ, ਕੀ ਮਸਲਾ ਕੀ ਹੈ ਪੂਰਾ?
ਇਹ ਨਾ ਜਿਹੜੀ 2-3 ਦਿਨ ਪਹਿਲਾਂ ਜਿਹੜੀ ਵੀਡੀਓ ਇੱਥੇ ਤੁਸੀਂ ਕਲੈਕਟ ਕੀਤੀ ਹੈ, ਉਹ ਵੀਡੀਓ ਬਿਲਕੁਲ ਸਹੀ ਉਹਨਾਂ ਨੇ ਬੋਲਿਆ ਬਜ਼ੁਰਗਾਂ ਨੇ।
ਹਾਂਜੀ,
ਸਾਡੇ ਇਲਾਕੇ ਦਾ ਜਿੰਨਾ ਬੁਰਾ ਹਾਲ ਹੈ ਕਿਸੇ ਇਲਾਕੇ ਦਾ ਨਹੀਂ ਹੈ। ਸੜਕਾਂ ਤੇ ਐਡੇ ਵੱਡੇ ਟੋਏ ਪਏ ਵੇ ਹੈ ਵੀ ਆਮ ਬੰਦਾ ਤੁਰ ਵੀ ਨਹੀਂ ਸਕਦਾ। ਜਿਹੜਾ ਸਾਡਾ ਪੁਲ ਹੈ ਆਹ ਰੁੜਕੀ ਤੇ ਮੁੱਲਾਂਪੁਰ ਲਿੰਕ ਹੈ ਜਿਹੜਾ, ਇਹ ਬਿਲਕੁਲ ਖਤਮ ਹੋਇਆ ਵਾ।
ਹਾਂਜੀ,
ਟੱਪਰੀਆਂ ਵਾਲਾ ਪੁਲ ਵੀ ਬਿਲਕੁਲ ਖਤਮ ਹੋਇਆ ਵਾ। ਜੋ ਬਜ਼ੁਰਗਾਂ ਨੇ ਗੱਲਾਂ ਕਰੀਆਂ ਉਹ ਬਿਲਕੁਲ ਸਹੀ ਕਰੀਆਂ। ਹੁਣ ਕਿਆ ਹੋਇਆ, ਉਹਨਾਂ ਨੂੰ ਧਮਕਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਵਲੰਟੀਅਰ ਹੈ ਉਹ ਉੱਪਰ ਸ਼ਿਕਾਇਤ ਕਰਦੇ ਹੈ। ਉਹਨਾਂ ਦੀ ਸ਼ਿਕਾਇਤ ਕਰਕੇ ਇੱਕ ਬੰਦੇ ਨੂੰ ਧਮਕਾਇਆ ਇੰਨਾ ਵੀ ਉਹ ਤੋਂ ਮਾਫੀ ਮੰਗਵਾਈ ਗਈ। ਹੁਣ ਦੂਸਰੇ ਬੰਦਾ ਜਿਹੜੇ ਨੇ ਬੋਲਿਆ ਤਾਂ ਵੀ ਪੰਚਾਇਤ ਜਿਹੜੀਆਂ ਕਚਹਿਰੀਆਂ ਇਹਨਾਂ ਦੇ ਵਿੱਚ ਪੈਸੇ ਲੈਂਦੇ ਆ ਰਜਿਸਟਰੀਆਂ ਦੇ, ਉਹ ਗੱਲ ਸੱਚੀ ਹੈ। ਉਹ ਗੱਲ ਇਹ ਸੱਚੀ ਹੋਣੇ ਕਰਕੇ ਉਹਨਾਂ ਨੂੰ ਤਕਲੀਫ ਹੋਈ ਹੈ। ਉਸ ਬੰਦੇ ਨੂੰ ਰਾਤ ਨੂੰ ਰਾਤ 9 ਵਜੇ ਦੇ ਕਰੀਬ, 9:30 ਵਜੇ ਦੇ ਕਰੀਬ ਪੁਲਿਸ ਦੀਆਂ 2-3 ਗੱਡੀਆਂ ਆਈਆਂ। ਉਹ ਸਿਆਣੇ ਬੰਦੇ ਨੂੰ ਉਹਦੇ ਗੇਟ ਨੂੰ ਬਹੁਤ ਜ਼ੋਰ ਨਾਲ ਖੜਕਾਇਆ ਗਿਆ, ਧਮਕਾਇਆ ਗਿਆ ਉਹਨਾਂ ਨੂੰ। ਇਸ ਸਾਰੇ ਕੰਮ ਕਰਕੇ ਇੱਥੇ ਸਾਰਾ ਪਿੰਡ, ਇਹ ਕਿਸੇ ਪਾਰਟੀ ਦਾ ਕੰਮ ਨਹੀਂ ਹੈ ਵੀ ਕੋਈ ਪਾਰਟੀ ਕਰਾ ਰਹੀ ਹੈ। ਇੱਥੇ ਸਾਰੀ ਪਾਰਟੀਆਂ ਦੇ ਮੋਹਤਬਰ ਬੰਦੇ ਇਕੱਠੇ ਹੋਏ ਵੇ ਹੈ। ਇਹ ਸਾਡੇ ਪਿੰਡ ਦਾ, ਸਾਰੇ ਇਲਾਕੇ ਦਾ ਸਾਂਝਾ ਕੰਮ ਹੈ। ਇਹ ਸਾਨੂੰ ਇਕੱਠ ਤਾਂ ਕਰਨਾ ਪਿਆ ਵੀ ਉਹ ਬਜ਼ੁਰਗ ਨੂੰ ਧਮਕਾਇਆ ਗਿਆ। ਇੱਕ ਵਲੰਟੀਅਰ ਹੁਣ ਉਸ ਸਾਡੇ ਬਜ਼ੁਰਗ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਗਿਆ।
ਤੁਹਾਡੇ ਪਿੰਡ ਦੇ ਹੀ ਇਹ ਵਲੰਟੀਅਰ?
ਹਾਂਜੀ ਹਾਂਜੀ, ਉਹ ਸਾਡੇ ਪਿੰਡ ਦਾ ਹੀ ਹੈ, ਉਹ ਉਹਨੂੰ ਬਿਠਾ ਕੇ ਲੈ ਗਿਆ।
ਹਾਂ।
2-3 ਬੰਦੇ ਹੀ ਹੈ, ਕੋਈ ਬਹੁਤੇ ਆਮ ਆਦਮੀ ਪਾਰਟੀ ਦੇ ਇੱਥੇ ਬੰਦੇ ਨਹੀਂ ਹੈ। ਅਸੀਂ ਵੀ ਆਮ ਆਦਮੀ ਪਾਰਟੀ ਦੇ ਪਹਿਲਾਂ ਬੰਦੇ ਸੀ। 9.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੇ ਪਹਿਲਾਂ ਵੀ ਬਣਿਆ ਜਿਹੜਾ, ਉਹਦੀ ਵੀ ਅਸੀਂ ਸਪੋਰਟ ਕਰੀ, ਉਹ ਨਹੀਂ ਆਇਆ। ਇਹ ਗਗਨਮਾਨ ਜਦ ਤੱਕ ਵੋਟਾਂ ਲੈਣੀਆਂ ਤੇ ਇਹ ਆਈ ਹੈ, ਜਦ ਤੇ ਮਿਨਿਸਟਰ ਬਣ ਗਈ, MLA ਬਣ ਗਈ, ਇਹ ਮੁੜ ਕੇ ਸਾਡੇ ਪਿੰਡ ਵਿੱਚ ਇੱਕ ਵਾਰ ਨਹੀਂ ਆਈ। ਜਿਹੜੀਆਂ ਸਾਨੂੰ ਤਕਲੀਫਾਂ, ਅਸੀਂ ਤਾਂ ਉਹ ਗੱਲਾਂ ਕਰਨੀਆਂ ਹੀ ਆ ਜੀ।
ਹਾਂਜੀ।
ਹੁਣ ਇਹ ਗੱਲਾਂ ਵਾ ਪਰਦਾ ਪਾਉਣੇ ਵਾਸਤੇ ਇਹ ਸਾਡੇ ਬੰਦਿਆਂ ਨੂੰ ਚੱਕਦੇ ਐ, ਧਮਕਾਉਂਦੇ ਐ। ਇਹ ਗੱਲਾਂ ਕਰਕੇ ਅਸੀਂ ਸਾਰਾ ਆਹ ਇਕੱਠ ਕਰਿਆ ਜੀ।
ਬਾਈ, ਇਕੱਠ ਨਾਲ ਕੀ ਹੋਊਗਾ? ਬੰਦੇ ਨੂੰ ਪੁਲਿਸ ਲੈ ਕੇ ਗਈ ਹੈ, ਕਹਿੰਦੇ ਵਲੰਟੀਅਰ ਲੈ ਕੇ ਗਿਆ ਪਿੰਡ ਦਾ ਹੀ।
ਸਾਡੇ ਪਿੰਡ ਦਾ ਇੱਕ ਹੈਪੀ ਹੈ ਜੀ ਉਰੇ, ਉਹਦੀ ਘਰ ਵਾਲੀ ਹਰਪ੍ਰੀਤ ਕੌਰ ਹੈ, ਉਹ ਬਲਾਕ ਪ੍ਰਧਾਨ ਹੈ।
ਹਾਂਜੀ।
ਉਹਨੇ ਮਤਲਬ ਵੀ ਬੰਦੇ ਨੂੰ ਡਰਾ ਡਰਾ ਕੇ ਘਰਾਂ ਤੁਹਾਡੇ ਪਰਚਾ ਹੋ ਜਾਣਾ, ਫਲਾਣਾ ਹੋ ਜਾਣਾ, ਆਹ ਹੋ ਜਾਣਾ, ਆਪਣੀ ਗੱਡੀ 'ਚ ਲੈ ਗਏ, ਮਤਲਬ ਵੀ ਉੱਥੇ ਗਗਨ ਅਨਮੋਲ ਦੀ ਕੋਠੀ ਲੈ ਗਈ, ਉਹਦੇ ਮਾਫੀ ਮੂਫੀ ਮੰਗਵਾਉਂਗੇ। ਹੁਣ ਪਹਿਲੇ ਇੱਕ ਬੰਦੇ ਦੇ ਮਾਫੀ ਮੰਗਵਾਈ ਹੈ ਡਰਾ ਕੇ। ਮਤਲਬ ਸਾਡਾ ਪਿੰਡ ਇਹ ਗੱਲ ਪਿੱਛੇ ਇਕੱਠਾ ਹੋਇਆ। ਅਸੀਂ ਉਹਦਾ ਜਿਹੜਾ ਹੈਪੀ ਹੈ ਲੈ ਕੇ ਗਿਆ ਏ ਹਰਪ੍ਰੀਤ ਕੌਰ, ਉਹਦਾ ਵੀ ਸਾਰਾ ਪਿੰਡ ਬਾਈਕਾਟ ਕਰਦਾ ਅੱਜ ਦੇ ਬਾਅਦ, ਵੀ ਜੇ ਪਿੰਡ ਦੇ ਬੰਦਿਆਂ ਦਾ ਨਹੀਂ ਸਾਥ ਦਊਂਗੀ ਉਹ, ਪਿੰਡ ਦੇ ਨਾਲ ਧੱਕਾ ਕਰਾਉਂਗੀ, ਤਾਂ ਗਾਹਾਂ ਨੂੰ ਨਾ ਇਲੈਕਸ਼ਨ ਲੜਨਾ ਬਲੋਕ ਸੰਮਤੀ ਦਾ, ਸਾਰਾ ਪਿੰਡ ਉਹਦਾ ਬਾਈਕਾਟ ਕਰੂੰਗਾ, ਕੋਈ ਉਹਨੂੰ ਵੋਟ ਨਹੀਂ ਪਾਊਂਗਾ, ਨਾ ਉਹਦੀ ਕੋਈ ਮਦਦ ਕਰੂੰਗਾ।
ਤੁਸੀਂ ਰਾਤ ਵੀ ਖੜੇ ਸੀ ਉਹਨਾਂ ਦੇ ਘਰੇ ਗਏ ਸੀਗੇ?
ਹਾਂ ਜੀ, ਰਾਤ ਵੀ ਖੜੇ ਤੇ ਅਸੀਂ, ਸਾਰਾ ਪਿੰਡ ਇਕੱਠਾ ਹੋ ਗਿਆ ਤਾਂ ਉਰੇ।
ਹਾਂਜੀ।
ਜੱਗਾ ਸਾਡਾ ਪੰਚਾਇਤ ਮੈਂਬਰ ਹੈ, ਮੈਨੂੰ ਫੋਨ ਮਾਰ ਕੇ ਬੁਲਾਇਆ।
ਹਾਂਜੀ।
ਇਹ ਆਇਆ ਉੱਥੇ, ਇਹਨੇ ਗੱਲਬਾਤ ਕਰੀ ਹੈ ਸਾਰੀ ਪੁਲਿਸ ਵਾਲਿਆਂ ਨਾਲ, SHO ਨਾਲ, ਚਲੋ ਵਧੀਆ ਗੱਲ ਕਰੀ ਹੈ ਸਾਡੇ ਨਾਲ।
ਹਾਂ।
ਫਿਰ ਉਹ ਚਲੇ ਗਏ ਜਾਂ ਪਿੰਡ ਦਾ ਇਕੱਠ ਹੋਇਆ, ਉਹ ਫਿਰ ਲੰਘ ਗਏ, ਮਤਲਬ ਵੀ ਚਲੇ ਗਏ ਆਪਣਾ ਗੱਲਬਾਤ ਕਰਕੇ।
ਇਹ ਪਾਰਟੀਆਂ ਹੁਣ ਇੰਨੀ ਨਿੱਜੀ ਉੱਤਰ ਜਾਣਗੀਆਂ, ਗਰਾਊਂਡ ਲੈਵਲ ਤੇ ਜੇ ਗੱਲ ਕਰੀਏ, ਲੋਕਾਂ ਨੂੰ ਘਰਾਂ ਦੇ ਵਿੱਚ ਚੱਕਣਗੇ, ਕਿਉਂਕਿ ਲੋਕਤੰਤਰ ਦੇ ਵਿੱਚ ਸਭ ਨੂੰ ਬੋਲਣ ਦੀ ਆਜ਼ਾਦੀ ਹੈ।
ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਜਿਵੇਂ ਰਾਤ 9 ਵਜੇ ਇੱਕ 65 ਸਾਲ ਦੇ ਬਜ਼ੁਰਗ ਨੂੰ ਪੁਲਿਸ ਲੈਣ ਆਈ ਸੀ, ਇਹ ਸਾਰੀ ਕਾਰਵਾਈ ਹਲਕੇ ਦੇ ਐਮਐਲਏ ਕਰਾ ਰਹੀ ਹੈ। ਪੁਲਿਸ ਤੱਕ ਮਜਬੂਰ ਹੈ, ਡਿਊਟੀ ਸਰਕਾਰੀ ਮੁਲਾਜ਼ਮ ਹੈ, ਉਹਨਾਂ ਨੂੰ ਜਦੋਂ ਆਰਡਰ ਦਊਂਗਾ ਹਲਕਾ ਐਮਐਲਏ, ਉਹਨਾਂ ਦਾ ਆਉਣਾ ਹੀ ਆਉਣਾ ਹੈ। ਪੁਲਿਸ ਨੇ ਤਾਂ ਆਪਣੀ ਡਿਊਟੀ ਕਰਨੀ ਹੈ ਜਦੋਂ ਹਲਕੇ ਵਿਧਾਇਕ ਨੇ ਕਹਿਣਾ ਹੈ। ਪਰ ਜਿੰਨਾ ਰਾਤ ਮਤਲਬ ਮਨ ਨੂੰ ਸੇਸ ਬੱਚੀ ਪਿੰਡ ਦੇ ਲੋਕਾਂ ਨੂੰ, ਉਹਦੇ ਵਿਰੁੱਧ ਆ ਸਾਰਾ ਇਕੱਠ ਹੈ ਸਾਡੇ ਪਿੰਡ ਦਾ। ਇਹਦੇ ਵਿੱਚ ਅਕਾਲੀ ਦਲ ਦੇ ਵੀ ਬੰਦੇ ਆ, ਬੀਜੇਪੀ ਦੇ ਬੰਦੇ ਆ, ਝਾੜੂ ਦੇ ਵੀ ਬੰਦੇ ਆ, ਹਰੇਕ ਪਾਰਟੀ ਦੇ ਬੰਦੇ ਇੱਥੇ ਖੜੇ ਆ, ਜਿਹੜਾ ਕਿ ਪੂਰੀ ਸਖਤ ਨਾਲ ਨਿਖੇਧੀ ਕਰਦੇ ਹਲਕਾ ਐਮਐਲਏ ਦੀ ਜੋ ਆ ਰਾਤ ਧੱਕਾ ਕਰਿਆ। ਅਗਰ ਅੱਗੇ ਨੂੰ ਵੀ ਇਹਨਾਂ ਨੇ ਹੁਣ ਇਹ ਆਪਣੀ ਕਾਰਵਾਈ ਬੰਦ ਨਾ ਕੀਤੀ, ਫਿਰ ਅਸੀਂ ਬਹੁਤ ਉੱਪਰ ਹਾਈ ਲੈਵਲ ਦਾ ਧਰਨਾ ਦੇਵਾਂਗੇ। ਜੋ ਵੀ ਸਾਨੂੰ ਕਰਨਾ ਹੋਵੇ ਉੱਥੇ ਤੱਕ ਜਾਵਾਂਗੇ। ਸਾਨੂੰ ਹਰੇਕ ਪਾਰਟੀ ਦੇ ਨੁਮਾਇੰਦਿਆਂ ਦਾ, ਕਾਂਗਰਸ ਪਾਰਟੀ ਦੇ ਵੀ, ਅਕਾਲੀ ਦਲ ਦੇ ਵੀ, ਬੀਜੇਪੀ ਦੇ ਵੀ ਲੀਡਰਾਂ ਦਾ ਸਾਨੂੰ ਫੋਨ ਆਇਆ ਕਿ ਅਸੀਂ ਸ਼ਾਮਲ ਹੋਣਾ ਧਰਨੇ ਵਿੱਚ। ਪਰ ਅਸੀਂ ਅੱਜ ਕਿਹਾ ਵੀ ਸਾਡੀ ਮੀਟਿੰਗ ਆ ਆਹ, ਤੇ ਆਪਣੇ ਪਿੰਡ ਦੇ ਪਹਿਲਾਂ ਅਸੀਂ ਵਿਚਾਰ ਸਾਰਿਆਂ ਦੇ ਲਏ ਆ, ਉਹਦੇ ਵਿਰੁੱਧ ਹੁਣ ਅਸੀਂ ਕਹਿ ਰਹੇ, ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਭਾਈ ਬਾਜ ਆ ਜਾਓ। ਜੇ ਤੁਸੀਂ ਫੇਰ ਵੀ ਧੱਕਾ ਕਰਨਾ ਬੰਦ ਨਾ ਕੀਤਾ, ਫਿਰ ਅਸੀਂ ਹਾਈ ਲੈਵਲ ਦੇ ਉੱਪਰ ਹਰੇਕ ਪਾਰਟੀ ਦਾ ਸਾਥ ਲੈ ਕੇ ਮਤਲਬ ਧਰਨਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਮੌਜੂਦਾ ਸਰਪੰਚੋਂ ਤੁਹਾਡੇ ਪਿੰਡ ਦੇ ਵਿੱਚ ਹੀ ਧੱਕਾ ਹੋਇਆ ਆਮ ਆਦਮੀ ਪਾਰਟੀ ਵੱਲੋਂ?
ਹਾਂਜੀ, ਬਿਲਕੁਲ ਧੱਕਾ ਹੋਇਆ ਏ। ਰਾਤ 9:30 ਵਜੇ ਮੈਨੂੰ ਵੀ ਬੁਲਾਇਆ ਗਿਆ ਜੀ ਇੱਥੇ।
ਹਾਂਜੀ।
ਉਸ ਤੋਂ ਪਹਿਲਾਂ ਇੱਥੇ ਪੁਲਿਸ ਵਾਲੇ ਆਏ ਸੀਗੇ, SHO ਸਾਹਿਬ, ਇਹ ਆਪਣੇ ਪੰਚਾਇਤ ਮੈਂਬਰ ਹੈ ਜਗਤਾਰ ਸਿੰਘ ਜੀ।
ਹਾਂਜੀ।
ਇਹਨਾਂ ਨਾਲ ਗੱਲਬਾਤ ਕਰੀ ਤੇ ਉਹਨਾਂ ਨੂੰ ਭੇਜਤਾ ਇੱਥੋਂ। ਪਿੰਡ ਭੇਜਿਆ ਤਾਂ ਪਿੰਡ ਦਾ ਕਾਫੀ ਇਕੱਠ ਹੋ ਗਿਆ ਸੀਗਾ, ਤਾਂ ਕਰਕੇ ਉਹ ਚਲੇ ਗਏ। ਮੇਰੀ MLA ਸਾਹਿਬ ਨੂੰ ਬੇਨਤੀ ਹੈ, MLA ਸਾਹਿਬ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਜੇ ਕਿਸੇ ਦੇ ਖਿਲਾਫ ਅਸੀਂ ਤੁਹਾਨੂੰ ਕੁਝ ਲੱਗਿਆ ਵੀ ਸ਼ਾਨ ਦੇ ਖਿਲਾਫ ਕੋਈ ਗੱਲ ਹੈ, ਉਹਦੇ ਵੱਲੋਂ ਅਸੀਂ ਮਾਫੀ ਮੰਗਦੇ ਹਾਂ। ਪਰ ਲੋਕ MLA ਸਾਹਿਬ ਕੰਮ ਮੰਗਦੇ ਆ। ਮੈਂ ਪਿੰਡ ਦਾ ਸਰਪੰਚ ਹੈ, ਜੇ ਮੈਂ ਕੰਮ ਕਰੂੰਗਾ ਤਾਂ ਲੋਕ ਮੈਨੂੰ ਚੰਗਾ ਕਹੂੰਗੇ, ਨਹੀਂ ਕਹੂੰਗਾ, ਕਿਉਂਕਿ ਆਪਾਂ ਤਾਂ ਲੋਕਾਂ ਦੇ ਚੁਣੇ ਹੋਏ ਆ, ਲੋਕਾਂ ਦੇ ਕਚਹਿਰੀ
ਕੰਮ ਕਰ ਰਹੇ ਹੋ ਤਾਂ ਹੀ ਇੰਨੇ ਵੱਡੇ ਇਕੱਠ ਦੇ ਵਿੱਚ ਅੱਜ ਖੜੇ ਹੋ ਇੱਥੇ।
ਹਾਂਜੀ ਹਾਂ, ਬਿਲਕੁਲ। ਹੁਣ ਜਦੋਂ ਕੰਮੇ ਨਹੀਂ ਹੁੰਦਾ, ਸੜਕਾਂ ਦਾ ਬੁਰਾ ਹਾਲ ਹੈ, ਹਰੇਕ ਕੰਮ ਹੋ ਹੀ ਨਹੀਂ ਰਿਹਾ ਜੀ ਕਿਸੇ ਵੀ ਤਰ੍ਹਾਂ ਦਾ।
ਕਚਹਿਰੀਆਂ 'ਚ ਲੁੱਟ ਹੈਗੀ ਹੈ, ਕਾਫੀ ਹੈ। ਅਸੀਂ ਵੀ ਕਚਹਿਰੀਆਂ 'ਚ ਜਾਂਦੇ, ਮੈਂ ਵੀ ਕਿਸਾਨ ਆ, ਸਾਨੂੰ ਵੀ ਕੰਮ ਕਰ ਰਹਿੰਦੇ ਉੱਥੇ, ਕਾਫੀ ਲੁੱਟ ਹੁੰਦੀ ਹੈ।
ਲੁੱਟ ਹੁੰਦੀ ਹੈ?
ਲੁੱਟ ਹੁੰਦੀ।
ਤੇ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁੰਦੇ ਸੀਗੇ ਵੀ ਲੀਡਰ ਜਦੋਂ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਪਿੰਡਾਂ ਦੇ ਵਿੱਚ ਆਉਣਗੇ, ਤੁਸੀਂ ਸਵਾਲ ਪੁੱਛਿਆ ਕਰੋ। ਪਰ ਕਿਤੇ ਨਾ ਕਿਤੇ ਹੁਣ ਦੇਖੀਏ ਬਾਈ, ਜੇ ਲੀਡਰਾਂ ਨੂੰ ਲੋਕ ਸਵਾਲ ਕਰਦੇ ਨੇ, ਫਿਰ ਲੱਗਦਾ ਹੁਣ ਪਰਚੇ ਹੋਣਗੇ, ਪੁਲਿਸ ਘਰਾਂ ਦੇ ਵਿੱਚ ਵੜੂਗੀ।
ਫਿਰ ਪਰਚੇ ਕਰਾਉਂਗੇ ਜੀ, ਪੁਲਿਸ ਆਂਦੀ ਹੈ, ਰਾਤ ਵੀ ਪੁਲਿਸ ਆਈ ਵੀ ਦੀ ਉਰੇ, ਕੰਧਾ ਟੱਪਣੇ ਨੂੰ ਤਿਆਰ ਹੋਈ ਵੀ ਦੀ ਪੁਲਿਸ ਉਰੇ ਜੀ। ਜੇ ਮਤਲਬ ਕੋਈ ਕਿਸੇ ਦੇ ਖਿਲਾਫ ਬੋਲਦਾ ਹੈ, ਸੱਚ ਦੀ ਆਵਾਜ਼ ਚੱਕਦਾ ਹੈ, ਤਾਂ ਫਿਰ ਪਰਚੇ ਕਰਨੀ ਧਮਕਾਉਂਦੇ ਆ। ਇੱਕ ਇੱਕ ਬੰਦੇ ਸਾਡੇ ਤੇ ਮਾਫੀ ਮੰਗਵਾਈ ਡਰਾ ਕੇ ਜੀ, ਹਾਲੇ ਕਿ ਉਹਦੇ ਕੋਲ ਪ੍ਰੂਫ ਵੀ ਹੈਗਾ ਸਾਰਾ ਕੁਝ।
ਬਾਈ ਜੀ, ਕਿਵੇਂ ਦੇਖਦੇ ਹੋ, ਪਿੰਡ ਦੇ ਵਸਨੀਕ ਹੋ?
ਹਾਂਜੀ, ਪਿੰਡ ਦਾ ਵਸਨੀਕ ਹੈ ਜੀ।
ਸਾਬਕਾ ਪੰਚ ਹੋ?
ਸਾਬਕਾ ਪੰਚ ਵੀ ਆ। ਇਹ ਜਿਹੜਾ ਇਕੱਠ ਹੈ ਨਾ, ਇਹ ਇਸ ਕਰਕੇ ਨਹੀਂ ਹੈਗਾ ਵੀ ਉਹਨੂੰ ਇੱਕ ਬੰਦੇ ਨੂੰ ਡਰਾਇਆ ਗਿਆ। ਕੱਲ੍ਹ ਨੂੰ ਅਸੀਂ ਕੋਈ ਪਿੰਡ ਦੀ ਆਵਾਜ਼ ਚੱਕਦੇ ਆਂ, ਅਸੀਂ ਦੱਸਦੇ ਆਂ ਕਿ ਸਾਡੇ ਉਰੇ ਇਲਾਕੇ 'ਚ ਕੋਈ ਕੰਮ ਨਹੀਂ ਹੋਇਆ। ਗਗਨ ਮਾਨ ਸਾਹਿਬ ਦੱਸ ਦਵਾ ਵੀ ਸਾਡੇ ਇੱਥੇ ਕਿਹੜਾ ਕੰਮ ਕਰਿਆ। ਸੜਕਾਂ ਦਾ ਤੁਸੀਂ ਕਿਸੇ ਵੀ ਸੜਕ ਨੂੰ ਤੁਸੀਂ ਜਾਣਦੇ ਹੋ, ਇੱਕ ਸੜਕ ਲਿੰਕ ਤਿਊੜ ਦੀ ਦੱਸ ਦਿਓ ਜਿਹੜੀ ਸਹੀ ਹੈ। ਸਾਨੂੰ ਪੀਜੀਆਈ ਜਾਣਾ ਹੁੰਦਾ, ਸਭ ਤੋਂ ਨੇੜੇ ਹੈ ਸਾਡਾ ਹਸਪੀਟਲ, ਉੱਥੇ ਜਾਣ ਵਾਸਤੇ ਵੀ ਸਾਨੂੰ ਘੰਟਾ ਲੱਗਦਾ ਹੈ। ਠੀਕ ਹੈ, ਸੜਕਾਂ ਦਾ ਕੰਮ ਦਾ ਇਹਨਾਂ ਦਾ ਕੋਈ ਜਵਾਬ ਨਹੀਂ ਹੈਗਾ। ਉਹ ਜਿਹੜੀ ਤੁਸੀਂ ਉਦਣ ਥੋੜੀ ਜੀ ਇੰਟਰਵਿਊ ਚਲਾਈ ਹੈ, ਉਹਦੇ 'ਚ ਜਿਹੜੇ ਬੰਦਿਆਂ ਨੇ ਵੀ ਤੁਹਾਨੂੰ ਦਿੱਤੇ ਆ, ਸਵਾਲਾਂ ਦੇ ਜਵਾਬ ਦਿੱਤੇ ਆ, ਉਹਨਾਂ ਨੂੰ ਪੁਲਿਸ ਦੇ ਫੋਨ ਆਏ ਆ, ਉਹਨਾਂ ਨੂੰ ਮਾਫੀਆਂ ਮੰਗਾਣੇ ਤੱਕ ਦਾ ਪਹੁੰਚਿਆ ਗਿਆ। ਇੱਕ ਬੰਦੇ ਨੇ ਮਾਫੀ ਮੰਗ ਵੀ ਲਈ, ਸ਼ਾਇਦ ਦੂਸਰਾ ਵੀ ਹੁਣ ਥੋੜੀ ਦੇਰ ਤੱਕ ਵੀਡੀਓ ਪਾ ਦੇਣਗੇ ਉਹ। ਠੀਕ ਹੈ, ਪਰ ਗੱਲ ਇਹ ਹੈ ਕਿ ਕੱਲ ਨੂੰ ਸਾਡੇ ਵਿੱਚ ਤੇ ਕੋਈ ਇਹ ਗੱਲ ਕਰਦਾ ਕਿ ਸਰਕਾਰ ਕੰਮ ਨਹੀਂ ਕਰਦੀ, ਇਹ ਤਾਂ ਕੱਲ ਨੂੰ ਸਾਡੇ ਘਰ ਦੇ ਬਾਹਰ ਵੀ ਪੁਲਿਸ ਭੇਜਣਗੇ। ਠੀਕ ਹੈ ਨਾ? ਤਾਂ ਹੁਣ ਇਹ ਆਵਾਜ਼ ਦਬਾਈ ਜਾ ਰਹੀ ਹੈ, ਇਹ ਕੰਮ ਨਹੀਂ ਕੀਤਾ ਕਰ ਰਹੇ, ਪਰ ਜਿਹੜਾ ਵੀ ਬੰਦਾ ਇਹਨਾਂ ਦੇ ਖਿਲਾਫ ਬੋਲਦਾ ਨਾ, ਉਹਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਜ਼ਰੂਰ ਹੋ ਰਹੀ ਹੈ ਉਰੇ। ਪੂਰੇ ਖਰੜ ਇਲਾਕੇ 'ਚ ਪੂਰਾ ਇਲਾਕਾ ਛਾਣ ਲਓ, ਖਰੜ ਦਾ ਹਲਕਾ ਪੂਰਾ ਛਾਣ ਲਓ, ਕਿਤੇ ਕੰਮ ਕੀਤਾ ਹੋਵੇ। ਪਰ ਹਾਂ, ਲੋਕਾਂ ਨੂੰ ਜ਼ਰੂਰ ਡਰਾਇਆ ਜਾ ਰਿਹਾ। ਜਿਹੜਾ ਬੰਦਾ ਇਹਨਾਂ ਦੇ ਖਿਲਾਫ ਥੋੜਾ ਜਿਹਾ ਵੀ ਬੋਲਦਾ, ਉਹਨੂੰ ਡਰਾਇਆ ਜਾ ਰਿਹਾ, ਉਹਨੂੰ ਕਿਸੇ ਕਾਂਗਰਸ ਪਾਰਟੀ ਨਾਲ, ਕਿਸੇ ਅਕਾਲੀ ਪਾਰਟੀ ਨਾਲ, ਕਿਸੇ ਬੀਜੇਪੀ ਪਾਰਟੀ ਨਾਲ ਉਹਨੂੰ ਜੋੜ ਦਿੱਤਾ ਜਾਂਦਾ ਜੀ। ਇਹ ਵਿਰੋਧੀ ਧਿਰ ਕਰ ਰਹੀ ਹੈ, ਹਾਲਾਂਕਿ ਇੱਥੇ ਕੋਈ ਵਿਰੋਧੀ ਧਿਰ ਦਾ ਬੰਦਾ ਨਹੀਂ, ਇਹ ਸਾਰੇ ਪਿੰਡ ਦੇ ਵਸਨੀਕ ਹੈ ਜਿਨ੍ਹਾਂ ਨੂੰ ਇਹ ਚੀਜ਼ ਬੁਰੀ ਲੱਗੀ। ਰਾਤ 9 ਵਜੇ ਪੁਲਿਸ ਆਂਦੀ ਹੈ ਜੀ, 11 ਬੰਦੇ ਪੁਲਿਸ ਦੇ ਆਂਦੇ ਆ। ਠੀਕ ਹੈ, ਉਹ ਚਲੋ ਕੁੰਡਾ ਨਹੀਂ ਖੋਲਦੇ, ਪਰ ਕੁੰਡਾ 1 ਘੰਟਾ ਉਹਨਾਂ ਦਾ ਐਂ ਤੋੜਿਆ ਜਾਂਦਾ ਹੈ, ਦਰਵਾਜ਼ਾ ਬਹੁਤ ਦੱਬ ਕੇ ਖੜਕਾਇਆ ਜਾਂਦਾ ਹੈ। ਠੀਕ ਹੈ, ਚਲੋ ਪਿੰਡ ਦਾ ਇਕੱਠ ਦੇਖ ਕੇ ਪੁਲਿਸ ਵਾਪਸ ਚਲੇਗੀ, ਪਰ ਕਰਵਾ ਕੌਣ ਰਿਹਾ ਇਹਨੂੰ? ਕਰਵਾ ਤਾਂ ਪਿੱਛੇ ਕੋਈ ਨਾ ਕੋਈ ਬੰਦਾ ਰਿਹਾ ਹੀ ਹੈ ਨਾ। ਠੀਕ ਹੈ, ਜੇ ਕਿਸੇ ਸ਼ਾਨ ਦੇ ਖਿਲਾਫ ਬੋਲਿਆ, ਉਹਨੂੰ ਪਰਸਨਲੀ ਬਿਠਾ ਕੇ ਸਮਝਾ ਲੈਂਦੇ, ਪਰ ਇੱਕਣਾ ਕਿਸੇ ਨੂੰ ਡਰਾਣਾ ਪਿੰਡ 'ਚ ਭੇਜ ਕੇ ਪੁਲਿਸ ਨੂੰ, ਤਾਂ ਅਸੀਂ ਸਾਰੇ ਡਰੇ ਹੋਏ ਹਾਂ ਇਸ ਚੀਜ਼ ਨੂੰ। ਕੱਲ੍ਹ ਨੂੰ ਅਸੀਂ ਵੀ ਕੋਈ ਗੱਲ ਕਰ ਹੀ ਨਹੀਂ ਸਕਦੇ, ਅਸੀਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਕਿ ਹਾਂ ਸਰਕਾਰ ਕੰਮ ਨਹੀਂ ਕਰ ਰਹੀ। ਠੀਕ ਹੈ, ਇਹ ਚੀਜ਼ ਹੈ ਤਾਂ ਸਰਕਾਰ ਕੰਮ ਕੰਨੀ ਧਿਆਨ ਦੇਵੇ, ਇਹ ਚੀਜ਼ਾਂ ਕੰਨੀ ਧਿਆਨ ਨਾ ਦੇਵੇ। ਕੰਮ ਨਹੀਂ ਕਰ ਰਹੀ।
ਸਰਕਾਰ ਤਾਂ ਕਹਿੰਦੀ ਸੀ ਪਿੰਡਾਂ ਦੇ ਵਿੱਚੋਂ ਚੱਲੂਗੀ, ਪਿੰਡਾਂ ਦੀ ਸੱਥਾਂ ਦੇ ਵਿੱਚੋਂ ਚੱਲੂਗੀ, ਪਰ ਲੱਗਦਾ ਅੱਜ ਜਿਹੜੀ ਸੱਥ ਇੱਥੇ ਲੱਗੀ ਹੈ ਤਾਂ ਉਲਟ ਹੋ ਗਈ ਜਮਾਂ ਹੀ।
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਐਮਐਲਏ ਸਾਰਿਆਂ ਨੇ ਚੁਣਦੇ ਆ, ਚੁਣ ਕੇ ਉਹਨਾਂ ਨੂੰ ਪਹੁੰਚਾਉਂਦੇ। ਇਹ ਫਸਟ ਟਾਈਮ ਆਈ ਸੀ, ਇਹ ਸਾਡੀ ਗਲੀ 'ਚ ਕਹਿ ਗਈ ਸੀ ਵੀ ਤੁਸੀਂ ਇੱਕ ਵਾਰ ਮੈਨੂੰ ਭੇਜੋ, ਤੁਹਾਡਾ ਬਣਾਉਣਾ ਕੰਮ ਹੈ, ਬਾਕੀ ਤੁਹਾਡਾ ਕੰਮ ਕਰਨਾ ਮੇਰਾ ਕੰਮ ਹੈ। ਅੱਜ ਤੁਸੀਂ ਚਾਰੇ ਪਾਸੇ ਨਿਗਾਹ ਮਾਰ ਲਓ, ਕਿਤੇ ਵੀ ਨਾ ਤਾਂ ਸਾਡੇ ਉਰੇ ਅੱਜ ਤੱਕ ਸੜਕ ਹੈ, ਕੋਈ ਬਜ਼ੁਰਗ, ਕੋਈ ਜਨਾਨੀ ਪ੍ਰੈਗਨੈਂਟ ਜਾਂ ਕੋਈ ਬਿਮਾਰ ਹੋਵੇ, ਸਾਨੂੰ 8 ਕਿਲੋਮੀਟਰ ਤੈਅ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਉਸ ਤੋਂ ਬਾਅਦ ਤੁਸੀਂ ਇੱਧਰ ਆ ਜਾਓ, ਨਾ ਤਾਂ ਸਾਡੇ ਪਿੰਡ ਨੂੰ ਕੋਈ ਬੱਸ ਆ, ਨਾਲੇ ਅਸੀਂ ਟਰਾਈ ਸਿਟੀ ਤੋਂ ਕਿੰਨਾ 8 ਕਿਲੋਮੀਟਰ ਬੈਠੇ ਹਾਂ, ਸਿਰਫ ਜਸਟ 8 ਕਿਲੋਮੀਟਰ ਦੀ ਸਾਡੀ ਵਾਟ ਆ। ਨਾ ਤਾਂ ਸਾਡੇ ਕੋਲ ਕੋਈ ਵਹੀਕਲ ਹੈ, ਨਾ ਕੋਈ ਸਾਧਨ ਹੈ। ਅੱਜ ਸਾਨੂੰ ਆਪਣੇ ਆਪਣੇ ਸਾਧਨ ਲੈਣੇ ਪੈ ਰਹੇ ਆ। ਕਿਉਂ? ਹੁਣ ਜਿਹੜੇ ਵਿਚਾਰੇ ਗਰੀਬ ਆ, ਨਹੀਂ ਸਾਧਨ ਲੈ ਸਕਦੇ, ਉਹ ਕੀ ਕਰਨਗੇ? ਤੇ ਇਹਨਾਂ ਨੂੰ ਸੋਚਣਾ ਚਾਹੀਦਾ। ਇਹਦਾ ਉਦਣ ਤੁਸੀਂ ਦੇਖੀ ਹੋਣੀ ਆ, ਇਹ ਇੰਟਰਵਿਊ ਦੇ ਰਹੀ ਸੀ ਖਰੜ ਗਗਨ ਮੋਲ ਮੈਡਮ, ਜਿੱਥੇ ਪੱਤਰਕਾਰ ਨੇ ਪੁੱਛਿਆ ਜੀ ਸੜਕਾਂ ਦਾ ਕੀ ਹਾਲ ਹੈ, ਉਹ ਤਾਂ ਕਹਿੰਦੇ ਵੀ ਸੜਕਾਂ ਦੀ ਗੱਲ ਨਾ ਕਰੋ। ਬਈ ਸੜਕਾਂ ਦੀ ਗੱਲ ਕਿਉਂ ਨਾ ਕਰੋ?
ਨਹੀਂ, ਵੋਟਾਂ ਤੁਸੀਂ ਪਾਈਆਂ, ਲੋਕ ਤਾਂ ਸਵਾਲ ਪੁੱਛਣਗੇ ਹੀ। ਪੱਤਰਕਾਰ ਵੀ ਤਾਂ ਜੋ ਸਵਾਲ ਪੁੱਛਣਗੇ, ਮੈਡਮ ਵਿਧਾਇਕ ਨੂੰ ਪੁੱਛਣਗੇ, ਹੋਰ ਪੁੱਛਣਗੇ ਕਿਹਨੂੰ?
ਉਹੀ ਵਿਧਾਇਕ ਮੈਡਮ ਨੂੰ ਉਸ ਟਾਈਮ ਪੁੱਛਿਆ ਦਾ, ਪੱਤਰਕਾਰ ਦਾ ਹੀ ਇਹ ਸਵਾਲ ਕੀਤਾ ਹੋਇਆ ਸੀਗਾ ਵੀ ਮੈਡਮ ਸੜਕਾਂ ਦਾ ਦੱਸੋ ਕੀ ਹਾਲ ਹੈ। ਕਹਿੰਦੀ ਸੜਕਾਂ ਦੀ ਗੱਲ ਨਾ ਕਰੋ। ਤੁਹਾਡੇ ਨਾਲ ਸੜਕਾਂ ਦੀ ਗੱਲ ਨਹੀਂ ਕਰਾਂਗੇ ਤਾਂ ਹੋਰ ਕਾਹਦੀ ਗੱਲ ਕਰਾਂਗੇ? ਜੇ ਸਾਨੂੰ ਫੈਸਿਲਿਟੀ ਨਹੀਂ ਮਿਲੂਗੀ ਤਾਂ ਅਸੀਂ ਉਹਦੀ ਗੱਲ ਕਰਾਂਗੇ। ਹੁਣ ਸਾਡੀ ਡਿਸਪੈਂਸਰੀ ਚੱਲ ਜਾਓ, ਕਹਿੰਦੇ ਨੇ ਵੀ ਹੈਲਥ ਔਰ ਉਹਦੇ ਪਰ ਆਪਣਾ ਐਜੂਕੇਸ਼ਨ ਪਰ ਬਹੁਤ ਧਿਆਨ ਹੈ। ਸਾਡੇ ਸਕੂਲ 'ਚ ਜਾ ਕੇ ਵੇਖ ਲਓ, ਸਾਡੇ ਇੱਥੇ ਡਿਸਪੈਂਸਰੀਆਂ ਜਾ ਕੇ ਦੇਖ ਲਓ, ਸਾਡੇ ਪਸ਼ੂ ਡਿਸਪੈਂਸਰੀ ਜਾ ਕੇ ਦੇਖ ਲਓ, ਨਾ ਦਵਾਈ ਹੈ ਨਾ ਕੁਛ ਹੈ, ਬਸ ਉਹੀ ਇੱਕ ਅੱਧਾ ਪੱਤਾ ਦੇ ਕੇ ਤੋਰ ਦਿੰਦੇ ਆ। ਇਹ ਕਹਿੰਦੇ ਜੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਜਿੱਦਾਂ ਦੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਹੁਣ 1.5 ਸਾਲ ਇਹਨਾਂ ਦਾ ਰਹਿ ਗਿਆ।
ਹਾਂਜੀ।
1.5 ਸਾਲ ਦੇ ਇਹਦੇ ਪਹਿਲਾਂ ਮੈਡਮ ਅੱਜ ਤੱਕ ਇੱਥੇ ਕਦੋਂ ਆਈ ਹੈ? ਇੱਥੇ ਇਹਨਾਂ ਨੇ ਕੈਂਪ ਵੀ ਲਾਏ, ਸਭ ਕੁਝ ਲਾਏ, ਕੈਂਪਾਂ 'ਚ ਕਦੋਂ ਆਈ ਆ? ਇੱਕ ਵਾਰ ਮੁੜ ਕੇ ਨਹੀਂ ਵੜੀ ਹੈਗੀ। ਇੱਕ ਵਾਰ ਸਾਨੂੰ ਕਿਸੇ ਨੂੰ ਵੀ ਪੁੱਛਿਆ ਨਹੀਂ ਹੈਗਾ ਵੀ ਤੁਹਾਡਾ ਕੀ ਹਾਲ ਹੈ, ਕਿਵੇਂ ਨਹੀਂ ਹੈ। ਅੱਜ ਤੱਕ ਮੈਂ ਕਹਿੰਦਾ ਵੀ ਅਸੀਂ ਆਪਣੀ ਗੱਲ ਰੱਖਦੇ ਹਾਂ, ਸ਼ਾਇਦ ਮੇਰੇ ਘਰੇ ਵੀ ਪੁਲਿਸ ਦਸਤਕ ਦੇ ਸ਼ਾਮ ਤੱਕ, ਲੇਕਿਨ ਡਰਨੇ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਸਾਰਾ ਭਾਈਚਾਰਾ ਇਕੱਠਾ ਸਾਡਾ। ਅਸੀਂ ਤਾਂ ਇਹ ਕਹੂੰਗੇ ਵੀ ਅਸੀਂ ਤਾਂ ਬਾਈਕਾਟ ਕਰਨੇ, ਪਰ ਸਾਨੂੰ ਤਾਂ ਇਹ ਹੋ ਜਾਣਾ ਜਾਂ ਪਿੰਡ ਦੇ ਬਾਹਰ ਲਿਖ ਕੇ ਲਾ ਦੇਣਾ ਵੀ ਇੱਥੇ ਆਉਣਾ ਮਨਾ ਹੈ। ਇਹ ਤਾਂ ਧੱਕਾ ਹੀ ਹੈ ਸ਼ਰੇਆਮ। ਰਾਤ ਤੁਸੀਂ 65 ਸਾਲ ਦੇ ਬਜ਼ੁਰਗ ਨੂੰ ਚੱਕਣ ਆ ਗਏ, ਬਾਅਦ ਚ ਕਿਸੇ ਕਿਸੇ ਪੰਚ ਨੂੰ ਚੱਕਣ ਆ ਜਾਓਗੇ, ਸਰਪੰਚ ਨੂੰ। ਜਦ ਕਿ ਪੁਲਿਸ ਦਾ ਕੰਮ ਬਣਦਾ ਪਹਿਲਾਂ ਸਰਪੰਚ ਨੂੰ ਇਨਫੋਰਮ ਕਰਨਾ, ਸਰਪੰਚ ਸਾਹਿਬ ਇਹ ਗੱਲ ਹੋਈ ਆ ਵੀ ਤੁਹਾਡੇ ਨਗਰ 'ਚ ਅਸੀਂ ਆਉਣਾ। ਸਰਪੰਚ ਅਲਾਓ ਕਰੂਗਾ ਤਾਂ ਉਹ ਪੂਰੇ ਕੋਈ ਕ੍ਰਿਮੀਨਲ ਤਾਂ ਹੈ ਨਹੀਂ, ਕੋਈ ਕ੍ਰਾਈਮ ਤਾਂ ਕਿਸੇ ਨੇ ਕੀਤਾ ਨਹੀਂ ਹੋਇਆ। ਠੀਕ ਹੈ, ਸਰਪੰਚ ਸਾਹਿਬ ਨਾਲ ਤੁਸੀਂ ਲਓ, ਉਹਨਾਂ ਨੂੰ ਬੁਲਾਓ, ਕੋਈ ਗੱਲਬਾਤ ਹੈ ਤਾਂ ਆਪਸ 'ਚ ਬੈਠ ਕੇ ਸੁਲਝਾਓ।
ਹਾਂਜੀ।
ਇਹ ਤਾਂ ਥੋੜ੍ਹੀ ਤੁਸੀਂ ਰਾਤ ਨੂੰ ਜਾ ਕੇ ਦਰਵਾਜ਼ੇ ਭੰਨੋ ਕਿਸੇ ਦੇ। ਉੱਪਰੋਂ ਡੈਫੀਨੇਸ਼ਨ ਦਾ ਪਰਚਾ ਹੋਊਗਾ। ਕਾਹਦਾ ਡੈਫੀਨੇਸ਼ਨ? ਅੱਜ ਕੱਲ੍ਹ ਬੋਲਣ ਦਾ ਮਤਲਬ ਅਧਿਕਾਰ ਹੀ ਖਤਮ ਹੋ ਜਾਊਗਾ।
ਨਹੀਂ, ਸੰਵਿਧਾਨ ਤਾਂ ਸਾਰਿਆਂ ਲਈ ਬਰਾਬਰ ਹੈ।
ਇਹ ਤਾਂ ਹੈ ਹੀ ਹੈ ਜੀ, ਮਤਲਬ ਕਿ ਜਿਹੜਾ ਬੰਦਾ ਬੋਲਣਾ ਚਾਹੁੰਦਾ, ਕੁਝ ਵੀ ਕਰਨਾ ਚਾਹੁੰਦਾ, ਤਾਂ ਇਹਦਾ ਇਹ ਕਹਿੰਦੇ ਵੀ ਬੰਦੇ ਨੂੰ ਚੁੱਪ ਕਰਾ ਦਿਓ। ਮੈਂ ਤੁਹਾਨੂੰ ਕਹਿਣਾ ਵੀ ਮੇਰੇ ਨਾਲ ਡਿਬੇਟ ਕਰ ਲਵੇ, ਕਿਸੇ ਵੀ ਚੀਜ਼ ਤੇ ਡਿਬੇਟ ਕਰ ਲਵੇ, ਕਿੱਥੇ ਮਰਜ਼ੀ ਬੈਠ ਕੇ ਕਰ ਲਵੇ। ਮੈਂ ਤਾਂ ਇੱਥੇ ਕੰਮ ਹੈ, ਤੁਸੀਂ ਦੇਖ ਸਕਦੇ ਹੋ, ਪੱਧਰਵਾਈ ਦੇਖ ਸਕਦੇ ਹੋ, ਜਿੱਥੇ ਮਰਜ਼ੀ ਜਾ ਸਕਦੇ ਹੋ। ਰੜਿਆਲੇ ਦੇ ਲੈ ਲਓ, ਇੱਧਰ ਦਾਊ ਮਾਜਰੇ ਦੇ ਲੈ ਲਓ, ਕਿਸੇ ਪਾਸੇ ਦੇ ਵੀ ਲੈ ਲਓ, ਮੈਨੂੰ ਇੱਕ ਸੜਕ ਦਿਖਾ ਦਿਓ ਵੀ ਇਹ ਬਿਲਕੁਲ ਸਹੀ ਆ। ਆਹ 1.5 ਕਿਲੋਮੀਟਰ ਦੇ ਸਾਡੇ ਰੁੜਕੀ ਆ, ਅਸੀਂ ਮਰ ਗਏ। ਕਹਿੰਦੇ ਵੀ ਜੀ ਇਹਦੇ ਪੁਲ ਬਣਾ ਦਿਓ, ਪੁਲ ਬਣਾ ਦਿਓ, ਪੁਲ ਬਣਾ ਦਿਓ। ਕਿੰਨੇ ਪਿੰਡਾਂ ਨੂੰ ਜੋੜਦਾ ਚੰਡੀਗੜ੍ਹ ਦੇ ਨਾਲ।
ਕੱਲ੍ਹ ਵੀ ਧਰਨਾ ਲੱਗਿਆ ਸੀ ਉੱਥੇ।
ਹਾਂਜੀ, ਫਿਰ ਕਿੰਨੇ ਪਿੰਡਾਂ ਨੂੰ ਜੋੜਦਾ ਉਹ, ਉਹਦੇ ਵੱਲ ਕੋਈ ਸੁਣਵਾਈ ਨਹੀਂ। ਆ ਸਾਡੇ ਤੇ ਕੰਗ ਸਾਹਿਬ ਨੇ ਪਹਿਲਾਂ ਪੁਲ ਲਾਇਆ ਸੀਗਾ ਸਿਆਮੀਪੁਰ ਵਾਲਾ, ਇਹ ਟੱਪਰੀਆਂ ਵਾਲਾ, ਉਹ ਵੀ ਹੜ੍ਹ ਰਿਹਾ ਹੁਣ। ਹੁਣ ਤਾਂ ਸਾਨੂੰ ਐ ਹੁੰਦਾ ਵੀ ਸਾਡੇ ਜਵਾਕ ਕਿੱਦਾਂ ਜਾਣਗੇ ਸਕੂਲ। ਹੁਣ ਸਾਨੂੰ ਪਤਾ ਵੀ ਮਾਂ-ਬਾਪ ਛੱਡ ਕੇ ਆਉਂਦੇ, ਵਿਚਾਰੇ ਬਜ਼ੁਰਗ ਆਪਣੇ ਜਵਾਕਾਂ ਨੂੰ ਨਾਲ ਲਿਜਾ ਕੇ ਛੱਡ ਕੇ ਆਉਂਦੇ ਆ। ਤਾਂ ਫਿਰ ਜੇ ਸਾਡੇ ਕੋਲ ਫੈਸਿਲਿਟੀ ਹੋਊਗੀ, ਸਾਡੇ ਬੱਚੇ ਵੀ ਸ਼ਹਿਰਾਂ ਜਾ ਕੇ ਪੜ੍ਹ ਸਕਦੇ ਆ, ਸਾਡੇ ਬੱਚੇ ਖੇਲਣ ਵੀ ਜਾ ਸਕਦੇ ਆ, ਅਕੈਡਮੀਆਂ ਵੀ ਹੈਗੀਆਂ ਸਾਡੇ ਕੋਲ, ਤਾਂ ਉਰੇ ਅਕੈਡਮੀ ਵੀ ਹੈ ਨਹੀਂ ਕੋਈ।
ਉਰੇ ਤੋਂ ਜੇ ਤੁਸੀਂ ਦੇਖੋ ਨਾ ਜੀ, ਹੁਣ ਤਾਂ ਬਸ ਬੋਲਣ ਦਾ ਤਾਂ ਹੁਣ ਇਹ ਆ ਵੀ ਜੇ ਬੋਲੂਗੇ ਤਾਂ ਇਹਨਾਂ ਨੇ ਸੰਗ ਨੱਪ ਦੇਣਾ, ਜੇ ਨਹੀਂ ਬੋਲੂਗੇ ਤਾਂ ਆਪ ਮਰ ਜਾਣਾ, ਇਹ ਗੱਲ ਆ।
ਤਸਵੀਰਾਂ ਨੇ ਪਿੰਡ ਤਿਉੜ ਦੀਆਂ, ਪਿੰਡ ਨਿਵਾਸੀਆਂ ਦਾ ਕਹਿਣਾ ਕਿਤੇ ਨਾ ਕਿਤੇ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਬਾਈ, ਜੇ ਗੱਲ ਕਰੀਏ।
ਸੱਚ ਦੀ ਆਵਾਜ਼ ਨੂੰ ਹੀ ਦਬਾਇਆ ਜਾ ਰਿਹਾ ਜੀ ਆਹ।
ਅੱਗੇ ਦੀ ਹੁਣ ਤੁਹਾਡੇ ਵੱਲੋਂ ਰਣਨੀਤੀ ਕੀ ਆ? ਅੱਜ ਇਕੱਠ ਕੀਤਾ, ਮੀਟਿੰਗ ਕੀਤੀ ਹੈ, ਕੀ ਫੈਸਲਾ ਲਿਆ ਗਿਆ ਜੇ ਗੱਲ
ਜੇ ਸਾਡੇ ਪਿੰਡ ਦੇ ਬੰਦੇ ਆਪਾਂ ਕੋਈ ਵੀ ਆਂਚ ਆਉਂਦੀ ਹੈ ਜੀ, ਅਸੀਂ ਆਪਣਾ ਪਿੰਡ ਦਾ ਇਕੱਠਾ ਹੋਊਗਾ ਹੀ ਹੋਊਗਾ, ਇਲਾਕਾ ਵੀ ਇਕੱਠਾ ਕਰਾਂਗੇ, ਬਾਕੀ ਹੋਰ ਲੀਡਰਾਂ ਨੂੰ ਵੀ ਬੁਲਾਉਂਗੇ ਅਸੀਂ, ਸਾਰੀ ਪਾਰਟੀ ਦੇ ਨੂੰ ਅਸੀਂ ਧਰਨਾ ਦਊਂਗੇ ਜੀ ਉੱਚੇ।
ਤੇ ਤਿਉੜ ਦੇ ਇਕੱਠ ਦੇ ਵਿੱਚ ਉਸ ਦਿਨ ਵੀ ਬਾਬਾ ਜੀ ਸਾਡੇ ਨਾਲ ਮੌਜੂਦ ਸੀ, ਜਿਸ ਤਰ੍ਹਾਂ ਟੁੱਟੀ ਸੜਕਾਂ ਬਾਰੇ ਗੱਲਬਾਤ ਕੀਤੀ ਸੀਗੀ। ਬਾਬਾ ਜੀ ਕਹਿੰਦੇ ਜੀ ਦੋ ਜਿਹੜੇ ਬਜ਼ੁਰਗ ਸੀਗੇ ਨਾਲ, ਉਹਨਾਂ ਦੇ ਘਰੇ ਪੁਲਿਸ ਪਹੁੰਚੀ ਸੀਗੀ, ਕਿਤੇ ਨਾ ਕਿਤੇ ਇੱਕ ਤੋਂ ਮਾਫੀ ਮੰਗਾਈ ਗਈ ਹੈ ਤੇ ਇੱਕ ਨੂੰ ਹੁਣ ਲੈ ਕੇ ਗਏ ਨੇ, ਪਿੰਡ ਦੇ ਵਸਨੀਕ ਹੈ ਕੋਈ ਪ੍ਰਧਾਨ, ਬਲਾਕ ਪ੍ਰਧਾਨ, ਉਹ ਲੈ ਕੇ ਗਏ ਨੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ। ਕਿ ਤੁਹਾਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਨਹੀਂ ਜੀ, ਮੇਰੇ ਕੋਲ ਕੋਈ ਨਹੀਂ ਗਿਆ, ਮੈਨੂੰ ਕੋਈ ਕਿਸੇ ਨੇ ਤੰਗ ਨਹੀਂ ਕਰਿਆ, ਕਿਸੇ ਨੇ ਨਹੀਂ ਪਰੇਸ਼ਾਨ ਕਰਿਆ। ਹਾਂ, ਅਸੀਂ ਇਹ ਤਾਂ ਜ਼ੁਲਮ ਦੀ ਬਾਤ ਆ ਵੀ ਅਸੀਂ ਆਪਣੇ ਹੱਕ ਦੀ ਲੜਾਈ ਵੀ ਨਹੀਂ ਲੜ ਸਕਦੇ ਹੈਂ। ਅਸੀਂ ਸਰਕਾਰ ਸਾਡੀ ਸਾਡੇ ਉੱਪਰ ਹੀ ਤਸ਼ੱਦਦ ਕਰ ਰਹੀ ਹੈ।
ਹਾਂਜੀ,
ਇਹ ਗੱਲ ਗਲਤ ਨਹੀਂ ਹੈ। ਇਹ ਦੂਸਰੀ ਗੱਲ ਹੈ, ਸਾਡਾ ਦੇਸ਼ ਆਜ਼ਾਦ ਹੈ, ਫਿਰ ਆਜ਼ਾਦ ਕਾਹਦਾ ਹੋਇਆ ਜੇ ਅਸੀਂ ਗੱਲੇ ਨਹੀਂ ਕਰ ਸਕਦੇ, ਜਾਂ ਗੁਲਾਮ ਹੈ?
ਲੋਕਤੰਤਰ ਦੇ ਵਿੱਚ ਆਪਾਂ ਬੋਲ ਸਕਦੇ ਹਾਂ, ਸੱਚ ਬੋਲ ਸਕਦੇ ਹਾਂ?
ਹਾਂ, ਅਸੀਂ ਤਾਂ ਗੁਲਾਮ ਹੈਗੇ ਇਹਨਾਂ ਸਰਕਾਰਾਂ ਦੇ। ਇਹ ਸਰਕਾਰ ਸਾਡੀ ਨੌਕਰ ਹੈ, ਵੋਟਾਂ ਪਾ ਕੇ ਅਸੀਂ ਬਣਾਏ ਵੇ। ਜਿੰਨੇ ਵੀ ਸਰਪੰਚ ਹੈ ਦਫ਼ਤਰਾਂ ਵਿੱਚ, ਉਹ ਵੀ ਸਾਡੇ ਨੌਕਰ ਹੈ। ਸਾਡੇ ਸਿਰ ਤੋਂ ਤਨਖਾਹ ਮਿਲੀ ਹੈ, ਪਬਲਿਕ ਇਹ ਨਾ ਹੋਏ ਇਹ ਤਨਖਾਹ ਕਿੱਥੇ ਤੇ ਮਿਲਾਂ ਉਹਨਾਂ ਨੂੰ?
ਲੋਕਾਂ ਦਾ ਟੈਕਸ ਪਰ ਸਾਰਾ ਕੁਝ ਚੱਲਦਾ ਲੋਕਾਂ ਦੇ ਟੈਕਸ ਨਾਲ ਹੀ ਸਾਰਾ ਕੁਝ ਚੱਲਦਾ।
ਹੈ ਜੀ, ਸਾਰਾ ਕੁਝ ਚੱਲਦਾ। ਫੇਰ ਹੋਰ ਜੇ ਬਾਂਸ ਨਾ ਹੋਏ ਤਾਂ ਬਾਂਸਰੀ ਕਿੱਥੇ ਤੇ ਵੱਜੇ? ਜੇ ਪੈਸਾ ਨਾ ਹੋਏ ਤਾਂ ਕੰਮ ਕਿੱਥੇ ਤੇ ਹੋਣਾ? ਠੀਕ ਹੈ ਕਿ ਨਹੀਂ? ਪੈਸੇ ਨਾਲ ਕੰਮ ਕਰਨੇ, ਇਹ ਕਰਦੇ ਨਹੀਂ। 3 ਸਾਲ ਹੋ ਗਏ, ਸੜਕਾਂ ਦਾ ਬੁਰਾ ਹਾਲ ਹੈ, ਉਹ ਪੁਲ ਟੁੱਟੇ ਪਏ।
ਹਾਂਜੀ,
ਅੱਜ ਜਿਹੜੇ ਮੈਂ ਤੁਹਾਨੂੰ ਦੱਸਾਂ ਵੀ ਦਫ਼ਤਰਾਂ ਵਿੱਚ ਕੋਈ ਕੰਮ ਨਹੀਂ ਹੋ ਰਿਹਾ, ਕੋਈ ਨਹੀਂ ਪੁੱਛਦਾ। 6 ਮਹੀਨੇ ਹੋ ਗਏ ਮੈਂ ਦਰਖਾਸਤ ਦਿੱਤੀ ਨੂੰ, ਅੱਜ ਤੱਕ ਮੇਰੀ ਲੜਕੀ ਦਾ ਸਰਟੀਫਿਕੇਟ ਨਹੀਂ ਬਣਿਆ।
ਓਕੇ,
ਉਹ ਫਾਈਲ ਦਫ਼ਤਰਾਂ ਦੇ ਵਿੱਚ ਪਈ ਹੈ। ਹਾਂਜੀ, ਵੀ ਅਸੀਂ ਸਰਕਾਰ ਨੂੰ ਕਿਆ ਕਰੀਏ? ਅਸੀਂ ਸਰਕਾਰ ਨੂੰ ਤਾਂ ਹੀ ਪਿੱਟਦੇ ਜੇ ਸਾਡੇ ਕੰਮ ਨਹੀਂ ਹੁੰਦੇ।
ਹਾਂਜੀ,
ਜੇ ਸਰਕਾਰ ਆਵੇ, ਉਹਦਾ MLA ਆਵੇ, ਸਾਨੂੰ ਪੁੱਛੇ ਵੀ ਤੁਹਾਨੂੰ ਕਿਆ ਤਕਲੀਫ ਹੈ, ਉਹ ਅਸੀਂ ਦੱਸੀਏ। ਆ ਸਾਡੇ ਪਿੰਡ ਦਾ ਬੋਰ ਟੂਟੀ ਦਾ ਕਰਾਇਆ, 16 ਲੱਖ ਰੁਪਇਆ ਲੱਗ ਗਿਆ।
ਹਾਂਜੀ,
MLA ਦਾ ਹੱਕ ਨਹੀਂ ਦਾ ਵੀ ਸਾਡਾ ਬੋਰ ਪਾਸ ਕਰਾਵੇ, ਉਹਨਾਂ ਨੇ ਪਾਸ ਕਰਾਇਆ। ਫਿਰ ਮੋਟਰ ਨੇ ਉਹਨੇ ਪਾਉਣ ਦਿੱਤੀ ਬੜੀ। ਸਾਡੇ ਪਿੰਡ ਦਾ ਇੱਕ ਸੁਰਮੁਖ ਸਿੰਘ ਮੁੰਡਾ, ਉਹ ਕਿਸੇ ਮਿਨਿਸਟਰ ਦਾ ਪੀਏ ਲੱਗਿਆ ਵਾ।
ਹਾਂਜੀ,
ਉਹਨੇ ਫਿਰ ਬੋਰ ਪਾਸ ਕਰਾਇਆ ਸਾਡਾ, ਉਸੀ ਨੇ ਮੋਟਰ ਪਵਾਈ ਬੜੀ, ਉਹਨੇ ਚਾਲੂ ਕਰਾਇਆ। ਹੁਣ ਜੇ ਤੁਹਾਨੂੰ ਦਿਖਾਵਾਂ, ਗੰਧਲਾ ਦਾ ਪਾਣੀ ਆਉਂਦਾ।
ਅਸੀਂ ਲੋਕ ਵੇ ਪਰ ਪਿੰਡ ਦੇ ਗੰਧਲੇ ਦਾ ਪਾਣੀ ਪੀਣ ਨੂੰ ਮਜਬੂਰ ਹੈ। ਜੇ ਮੈਂ ਤੁਹਾਨੂੰ ਲਿਆ ਕੇ ਦਿਖਾਵਾਂ ਬੋਤਲ ਵਿੱਚ ਪਾ ਕੇ।
ਹੁਣ ਅਗਲੀ ਕਾਰਵਾਈ ਕੀ ਹੋਊਗੀ? ਜੇ ਗੱਲ ਕਰੀਏ, ਪਿੰਡ ਵਾਲਿਆਂ ਨੇ ਅੱਜ ਧਰਨਾ ਦਿੱਤਾ, ਇੱਥੇ ਗੱਲਬਾਤ ਕੀਤੀ, ਮੀਟਿੰਗ ਕੀਤੀ, ਅਗਲੀ ਰਣਨੀਤੀ ਕੀ ਹੋਊਗੀ?
ਪਿੰਡ ਵਾਲਿਆਂ ਨੇ ਸੱਚਾ ਧਰਨਾ ਦਿੱਤਾ।
ਹਾਂਜੀ।
ਇਹ ਚੇਅਰਮੈਨ ਆ ਜਿਹੜੀ, ਇਹ ਬੁਲਾਉਂਦੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ। ਇਹ ਗਗਨ ਮੋਹਨ ਨੂੰ ਕਹਿੰਦੀ, ਗਗਨ ਮੋਹਨ ਨਾ ਤਾਂ ਦਫ਼ਤਰ ਮਿਲਦੀ ਹੈ, ਨਾ ਕੋਠੀ 'ਚ ਮਿਲਦੀ ਹੈ। ਅਸੀਂ ਕਿਹਨੂੰ ਜਾ ਕੇ ਕਹੀਏ? ਇਹ ਚਮਚੇ ਕੌਲੀਆਂ ਬਿਠਾ ਲਏ ਮੈਂ ਇਹਨਾਂ ਨੂੰ ਭੇਜ ਦਿੰਦੀ ਹੈ। ਹੈਂ?
ਠੀਕ ਹੈ ਜੀ।
ਜਿਹੜਾ ਨੁਮਾਇੰਦਾ ਹੈ, ਅਸੀਂ ਚੁਣ ਕੇ ਭੇਜਿਆ, ਉਹਨੂੰ ਸਾਡੇ ਨਾਲ ਗੱਲ ਕਰਨੀ ਚਾਹੀਦੀ। ਦੱਸੋ ਤੁਹਾਨੂੰ ਕਿਆ ਤਕਲੀਫ ਹੈ? ਤਾਂ ਸਾਡੀ ਤਕਲੀਫ ਇਹ ਨਹੀਂ ਪੁੱਛਣੀ, ਦੂਰੇ ਨੇ ਹੋਣੇ, ਅਸੀਂ ਆਪੇ ਪੁੱਛਣਾ।
ਠੀਕ ਹੈ ਜੀ।